ਆਨਲਾਈਨ ਟਰੇਡਿੰਗ ਦੇ ਨਾਂ ਤੇ 57,32,000 ਰੁਪਏ ਦੀ ਠੱਗੀ ਮਾਰਨ ਦੇ ਮਾਮਲੇ 'ਚ ਪਠਾਨਕੋਟ ਪੁਲਿਸ ਨੇ ਦੋਸ਼ੀ ਨੂੰ ਰਾਜਸਥਾਨ ਦੇ ਉਦੈਪੁਰ ਤੋਂ ਗ੍ਰਿਫਤਾਰ ਕੀਤਾ ਹੈ। ਤੇ ਦੱਸ ਦਈਏ ਕਿ ਵਿਕਟੋਰੀਆ ਅਸਟੇਟ ਮੰਗੋਲੀ ਦੇ ਰਹਿਣ ਵਾਲੇ ਰਾਜੀਵ ਕੁਮਾਰ ਸੋਢੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਅਣਪਛਾਤੇ ਵਿਅਕਤੀਆਂ ਨੇ ਫੇਸਬੁੱਕ ਤੇ ਆਨਲਾਈਨ ਟਰੇਡਿੰਗ ਸੰਬੰਧੀ ਇਸ਼ਤਿਹਾਰ ਜਿਹੜਾ ਹੈ ਉਹ ਜਾਰੀ ਕੀਤਾ ਸੀ ਤੇ ਜਿਸ ਤੇ ਇੱਕ ਲਿੰਕ ਦਿੱਤਾ ਗਿਆ ਸੀ, ਜਿਸ ਤੇ ਕਲਿੱਕ ਕਰਦੇ ਹੀ ਉਹ WhatsApp group 'ਚ ਸ਼ਾਮਿਲ ਹੋ ਗਿਆ, ਜਿਸ ਤੇ ਉਸ ਨੂੰ ਵੱਖ-ਵੱਖ ਕੰਪਨੀਆਂ 'ਚ ਨਿਵੇਸ਼ ਕਰਨ ਦੇ ਲਈ ਕਿਹਾ ਗਿਆ ਤੇ ਕੁਝ ਦਿਨਾਂ 'ਚ ਹੀ ਉਸਨੇ ਨਿਵੇਸ਼ ਕੀਤੇ ਪੈਸੇ ਤੇ ਵੱਧ ਰਿਟਰਨ ਦੇਣ ਦਾ ਉਸ ਨੂੰ ਜਿਹੜਾ ਹੈ ਉਹ ਵਾਅਦਾ ਕੀਤਾ ਗਿਆ ਸੀ। ਉਸਨੇ WhatsApp group ਵਿੱਚ ਦਿੱਤੀਆਂ ਵੱਖ-ਵੱਖ ਕੰਪਨੀਆਂ ਦੇ ਖਾਤਿਆਂ ਰਾਹੀਂ ਲੈਣ-ਦੇਣ ਜਿਹੜਾ ਉਹ ਕੀਤਾ ਤੇ ਕਰੀਬ 57,32,000 ਰੁਪਏ ਦਾ ਨਿਵੇਸ਼ ਜਿਹੜਾ ਹੈ ਉਹ ਕੀਤਾ, ਪਰ ਨਾ ਤਾਂ ਉਸ ਨੂੰ ਕੋਈ ਲਾਭ ਹੋਇਆ ਤੇ ਨਾ ਹੀ ਉਸ ਦੇ ਪੈਸੇ ਉਸ ਨੂੰ ਵਾਪਸ ਆਏ, ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਾ ਕਿ ਉਸ ਦੀ ਸਾਈਬਰ ਧੋਖਾਧੜੀ ਦਾ ਸ਼ਿਕਾਰ ਜਿਹੜਾ ਹੈ ਉਹ ਹੋ ਗਿਆ ਹੈ। ਤੇ ਐਸਐਸਪੀ ਪਠਾਨਕੋਟ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮੁੱਖ ਜਿਹੜੇ ਦੋਸ਼ੀ ਨੇ ਸਾਈਬਰ ਧੋਖਾਧੜੀ ਦੇ, ਉਹਨਾਂ ਨੂੰ ਜਿਹੜਾ ਹੈ ਉਦੈਪੁਰ ਤੋਂ ਗ੍ਰਿਫਤਾਰ ਕੀਤਾ ਹੈ ਤੇ ਰਾਜਸਥਾਨ ਵੱਲੋਂ ਜਿਹੜੀ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਗਈ ਹੈ। ਤਕਨੀਕੀ ਜਾਂਚ ਦੀ ਮਦਦ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ ਤੇ ਮੁੱਖ ਪੁਲਿਸ ਸਟੇਸ਼ਨ ਸਾਈਬਰ ਮੁਲਜ਼ਮਾਂ ਕੋਲੋਂ ਵਰਤੇ ਇਲੈਕਟ੍ਰੋਨਿਕ ਸਮਾਨ ਜਿਹੜੇ ਨੇ ਉਹ ਬਰਾਮਦ ਕੀਤਾ ਗਿਆ ਹੈ ਤੇ ਗ੍ਰਿਫਤਾਰ ਮੁਲਜ਼ਮਾਂ ਨੂੰ ਸਥਾਨਕ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਰਿਮਾਂਡ ਦੌਰਾਨ ਉਹਨਾਂ ਕੋਲੋਂ ਪੁੱਛਗਿੱਛ ਦੇ ਆਧਾਰ ਤੇ ਪੁਲਿਸ ਹੋਰ ਦੋਸ਼ੀਆਂ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਸ਼ਾਮਿਲ ਕਰੇਗੀ।
ਜੀ ਸਰ, ਸਾਈਬਰ ਕ੍ਰਾਈਮ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਸਾਈਬਰ ਬ੍ਰਾਂਚ ਨੂੰ?
ਦੇਖੋ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਜਿਹੜੇ ਹੈਗੇ ਆ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਜਿਹੜੇ ਹੈਗੇ ਆ, ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਰੈਗੂਲਰ ਪੁਲਿਸ ਸਟੇਸ਼ਨ ਹਰੇਕ ਜ਼ਿਲ੍ਹੇ ਦੇ ਵਿੱਚ ਤਾਇਨਾਤ ਕੀਤੇ ਗਏ ਆ। ਪਠਾਨਕੋਟ ਦੇ ਵਿੱਚ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆ, ਉਹ ਸਾਡਾ ਬਖੂਬੀ ਕੰਮ ਕਰ ਰਿਹਾ ਤੇ ਸਾਡੇ ਕੋਲ ਬਹੁਤ ਸਾਰੀਆਂ ਕੰਪਲੇਂਟਸ ਵੀ ਆਉਂਦੀਆਂ। ਕੁਝ ਕੰਪਲੇਂਟਸ ਜਿਹੜੀਆਂ ਜਾਇਜ਼ ਪਾਈਆਂ ਜਾਂਦੀਆਂ, ਜਿਹਦੇ ਵਿੱਚ ਕ੍ਰਾਈਮ ਵਾਕਿਆ ਹੁੰਦਾ, ਤੁਰੰਤ ਅਸੀਂ ਮੁਕੱਦਮਾ ਦਰਜ ਕਰਦੇ ਹਾਂ। ਇਸ ਤਰ੍ਹਾਂ ਦਾ ਇੱਕ ਮੁਕੱਦਮਾ ਜਿਹੜਾ ਹੈਗਾ ਆ, ਅਸੀਂ ਰਜੀਵ ਕੁਮਾਰ ਸੋਢੀ ਜੀ ਦੇ ਸ਼ਿਕਾਇਤ ਉੱਤੇ ਦਰਜ ਕੀਤਾ ਸੀਗਾ। ਬੇਸਿਕਲੀ ਰਜੀਵ ਕੁਮਾਰ ਜੀ ਨੇ ਪਿਛਲੇ ਕੁਝ ਅਰਸੇ ਤੋਂ ਆਨਲਾਈਨ ਜਿਹੜਾ ਹੈਗਾ ਟਰੇਡਿੰਗ ਵਾਸਤੇ ਇੱਕ ਗਰੁੱਪ ਨੂੰ ਜੁਆਇਨ ਕਰ ਲਿਆ। ਉਹਦੇ ਤੇ ਕੁਝ ਲਿੰਕਸ ਆਏ, ਉਹਨਾਂ ਲਿੰਕਸ ਨੂੰ ਉਹਨਾਂ ਨੇ ਪ੍ਰੈਸ ਕਰਕੇ ਅੱਗੇ ਤੋਂ ਅੱਗੇ ਟਰੇਡਿੰਗ ਵਧਾਉਂਦੇ ਗਏ ਤੇ ਤਕਰੀਬਨ 58 ਲੱਖ ਦੇ ਕਰੀਬ ਜਿਹੜਾ ਉਹਨਾਂ ਨੇ ਪੈਸਾ ਇਸ ਕੰਮ ਵਿੱਚ ਇਨਵੈਸਟ ਕਰ ਦਿੱਤਾ। ਤੇ ਇੱਕ ਦਿਨ ਉਹਨਾਂ ਨੇ ਪਾਇਆ ਕਿ ਮੇਰੇ ਸਾਰੇ ਪੈਸੇ ਜਿਹੜੇ ਆ ਉਹ ਡੁੱਬ ਗਏ ਆ, ਕਿਸੇ ਨਾ ਕਿਸੇ ਅਕਾਊਂਟਾਂ ਦੇ ਵਿੱਚ ਉਹ ਸਾਈਫਨ ਆਫ ਹੋ ਗਏ। ਔਰ ਜਿਹਨਾਂ ਨੇ ਉਹ ਇਹ ਕੰਮ ਕੀਤਾ ਸੀਗਾ, ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੇ ਬੜੀ ਮਿਹਨਤ ਨਾਲ ਉਹਨਾਂ ਨੂੰ ਟਰੇਸ ਕੀਤਾ। ਇਹ ਰਾਜਸਥਾਨ ਦੇ ਰਹਿਣ ਵਾਲਾ ਇੱਕ ਅੰਤਰਰਾਜੀ ਗੈਂਗ ਆ, ਜਿਹਦਾ ਇੱਕ ਸਰਗਨਾ ਹੈਗਾ ਆ ਰਜਿੰਦਰ ਚੌਬੀਸਾ, ਪੁੱਤਰ ਸੁਰੇਸ਼ ਚੌਬੀਸਾ, ਜਿਹੜਾ ਕਿ ਨਿਮੜੀ, ਥਾਣਾ ਭਿੰਡਰ, ਜ਼ਿਲ੍ਹਾ ਉਦੈਪੁਰ, ਰਾਜਸਥਾਨ ਦਾ ਰਹਿਣ ਵਾਲਾ। ਇਹਨੂੰ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੀ ਟੀਮ ਨੇ ਜਾ ਕੇ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ।
ਟੀਮ ਨੇ ਉੱਥੇ ਦੀ ਲੋਕਲ ਅਦਾਲਤ ਵਿੱਚ ਉਸ ਨੂੰ ਪੇਸ਼ ਕਰ ਦਿੱਤਾ ਹੈ ਔਰ ਹੋਪਫੁਲੀ ਉਹ ਕੱਲ੍ਹ ਤੱਕ ਟੀਮ ਸਾਡੀ ਉਹਨੂੰ ਗ੍ਰਿਫਤਾਰ ਕਰਕੇ ਇੱਥੇ ਵਾਪਸ ਆਏਗੀ ਪਠਾਨਕੋਟ। ਉਸ ਦੀ ਅੱਗੇ ਬਹੁਤ ਗਹਿਨ ਤਰੀਕੇ ਨਾਲ ਅਸੀਂ ਤਫਤੀਸ਼ ਕਰਾਂਗੇ ਕਿ ਇਸ ਵਿੱਚ ਹੋਰ ਕਿੰਨੇ ਲੋਕ ਸਮਿਲਿਤ ਨੇ ਜਿਨ੍ਹਾਂ ਨੇ ਅਲੱਗ-ਅਲੱਗ ਲੋਕਾਂ ਨਾਲ ਠੱਗੀਆਂ ਇਸ ਤਰ੍ਹਾਂ ਦੀਆਂ ਮਾਰੀਆਂ। ਸੋ ਮੈਨੂੰ ਉਮੀਦ ਹੈ ਇਹਦੇ ਵਿੱਚ ਬਹੁਤ ਹੋਰ ਸਾਰੇ ਹੋਰ ਜਿਹੜੀਆਂ ਪ੍ਰਾਪਤੀਆਂ ਹੋਣ ਦੀ ਆਸ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।